माननीय पुलिस कमिश्नर अमरेष साह गुरप्रीत सिंह पोलर साब ਉਹਨਾਂ ਦੇ ਦੇਸ਼ਾ ਨਿਰਦੇਸ਼ੇ ਪੀਐਸ ਸੇਵਲਾਈਨ ਐਸਐਚਓ ਗੁਰਪ੍ਰੀਤਜੀ ਤੇ ਐਸਬੀ ਨੌਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸੇਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ সিলভার ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਲੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਇਕਿਊਸ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਖਲਾ ਜ਼ਿਲ੍ਹੇ ਦਾ ਇਹਨੂੰ ਹੁਣ ਅਸੀਂ ਰੈਸਟ ਕੀਤਾ ਤੇ ਇਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ সিলਵਰ ਜੁਐਲਰੀ ਤੇ 2.5 ਲੱਖ ਰੁਪਿਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮਕਦਮੇ ਚ ਅਰੈਸਟ ਹੋਇਆ ਹੈ ਸਰ ਜੀ ਐਸ ਜੀ ਦੇ ਬਲਾ ਮੰਡੀ ਜਿਹੜੇ ਸੰਦੀ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਕੰਮ ਹੀ ਨੇ ਸੰਦੀ ਮੰਡੀ ਵਾਲੇ ਸੰਜਣੇ ਉਹ ਉਹੀ ਨੇ ਜੀ ਉਹੀ ਨੇ ਜੀ ਉਹ ਉਹੀ ਨੇ ਜੀ ਸਰ ਹੁੰਦਾ ਕਿੰਨੇ ਪਰਚੇ ਦਰਜ ਸਰ ਉੱਤੇ ਇੱਕ ਤੇ ਪਹਿਲਾਂ ਕੈਂਡੀ ਵੀ ਜ਼ਿਆਦਾ ਹੈਗਾ ਬਾਕੀ ਅਸੀਂ ਪਤਾ ਕਰ ਰਹੇ ਹਾਂ ਸਰ ਜੀ ਆਖਿ ਫੜੀ ਸੁਣੋ ਮੇਰਾ ਲੀਡਰシップ ਕੌਣ ਸੀ ਹੈ ਆ ਮੀਨ ਲੀਡਰ ਹੀ ਹੈਗਾ ਸਰ ਉਹਨਾਂ ਦੇ ਮੁਤਾਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਹੋਲਡ ਵੀ ਬਰਾਮਤ ਕਰਦੇ ਸੀ ਨਹੀਂ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਐਨਡੀਪੀ ਐਸ ਵੀ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾੜ ਵੀ ਪੜਿਆ ਜੀ ਸਰ ਬਲੂ ਵੀ ਕਾਫੀ ਦੇਖੋ ਨਾ ਸਟੇਟ ਕਰ ਰਹੇ ਹੈ ਸਾਡੇ ਟਾਰਗੇਟ ਤੇ ਲੇਕਿਨ ਕੰਪੂ ਨਹੀਂ ਆ ਰਿਹਾ ਤੇ ਆ ਬਹੁਤ ਵੱਡੇ ਕੰਮ ਦੇ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਨਸ਼ੇ ਦਾ ਐਨ.ਟੀ.ਪੀ.ਐਸ ਦੀ ਨਾ ਕਰ ਪਰ ਜਿਆਦਾ ਬਸ ਤਾਂ ਕੁਝ ਕਰਦਾ ਹਾਲ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ ਉਹ ਅਸੀਂ ਉਹ ਮੈਂ ਤੁਹਾਨੂੰ ਦੱਸ ਦਈਏ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸਾਂਗਾ ਸਰ ਕਿੰਨਾ ਟਫ ਹੈ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ ਮੌਤਦੋਸ਼ੀ ਗ੍ਰਿਫਤਾਰ ਕਰ ਲਏ ਹੈ ਚੋਰੀ ਕਾਫੀ ਵੱਡੀ ਸੀ 90 95 ਲੱਖ ਦੀ ਚੋਰੀ ਸੀ ਤੇ ਅਸੀਂ 552 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜਵਲ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਪਿਸਟਲ ਵੀ ਰਿਕਵਰ ਕਰ ਲਿਆ ਜੀ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਾਂਗੇ ਥੈਂਕ ਯੂ